ਯੋਗੀ ਆਦਿੱਤਿਆਨਾਥ ਦੇ ਖਿਲਾਫ ਹੈ ਜਿਹੜਾ ਬਹੁਤ ਸਾਰਾ ਰੋਹ ਹੈ ਜਿਹੜਾ ਪੈਦਾ ਹੋ ਰਿਹਾ, ਉਹਨਾਂ ਦੀਆਂ ਜਿਹੜੀਆਂ ਲੋਕ ਵਿਰੋਧੀ ਕਾਰਵਾਈਆਂ, ਲੋਕਾਂ ਦੇ ਘਰ ਢਾਉਣ ਦਾ ਜਾਂ ਹੋਰ ਸਾਰਾ ਕਰਨ ਦਾ। ਤੇ ਹੁਣ ਜਦੋਂ ਬਾਰਿਸ਼ ਪੈਣ ਨਾਲ ਅਯੋਧਿਆ ਤੇ ਹੋਰ ਧਾਰਮਿਕ ਸਥਾਨਾਂ ਤੇ ਜੋ ਨਵੇਂ ਸਟਰਕਚਰ ਸੜਕਾਂ ਦੇ ਬਣਾਏ ਸੀ, ਉਹ ਜਿਸ ਤਰ੍ਹਾਂ ਸਾਰੇ ਭੱਜ ਹੀ ਗਏ ਆ, ਢਹਿ ਢੇਰੀ ਹੋ ਗਏ ਆ, ਉਹਦੇ ਨਾਲ ਜਿਹੜਾ ਅਸੰਤੋਸ਼ ਵਧਿਆ।
ਹੂੰ ਢਹਿ ਢੇਰੀ ਹੋਏ ਜੀ ਜੀ।
ਪ੍ਰਧਾਨ ਮੰਤਰੀ ਨਾਲ ਭਾਰਤੀ ਜਨਤਾ ਪਾਰਟੀ ਦੇ ਯੂਪੀ ਇਕਾਈ ਦੇ ਪ੍ਰਧਾਨ ਦੀ ਲੰਬੀ ਮੁਲਾਕਾਤ ਹੋਈ ਹੈ।
ਹੂੰ
ਉਹ ਤੋਂ ਬਾਅਦ ਉਹਨਾਂ ਨੇ ਹੀ ਅਮਿਤ ਸ਼ਾਹ ਨਾਲ ਗੱਲਬਾਤ ਕੀਤੀ ਆ। ਜਿਹੜੇ ਜੇ ਪੀ ਨੱਡਾ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਨਾਲ ਤਿੰਨਾਂ ਦੀ ਮੀਟਿੰਗ ਹੋਈ ਆ ਯੂਪੀ ਨੂੰ ਲੈ ਕੇ।
ਹੂੰ
ਸੋ ਵੱਡੀਆਂ ਖਬਰਾਂ ਨੇ ਮੀਡੀਆ ਵਿੱਚ ਵੀ ਵੱਡੀਆਂ ਤਰੇੜਾਂ ਪੈ ਰਹੀਆਂ ਨੇ। ਹੋ ਸਕਦਾ ਯੋਗੀ ਆਦਿੱਤਿਆਨਾਥ ਨੂੰ ਹਟਾ ਦਿੱਤਾ ਜਾਵੇ, ਪਰ ਯੋਗੀ ਆਦਿੱਤਿਆਨਾਥ ਇੰਨੇ ਕੱਚੇ ਖਿਡਾਰੀ ਹੈ ਨਹੀਂ ਵੀ ਉਹ ਇਸ ਤਰ੍ਹਾਂ ਹਟ ਜਾਣਗੇ।
ਹੂੰ ਹੂੰ
ਉਹ ਉਹਨਾਂ ਨੂੰ ਟੱਕਰਾ ਕਰਨਗੇ, ਸਾਹਮਣਾ ਕਰਨਗੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦਾ।
ਹੂੰ
ਔਰ ਅਸੀਂ ਜਿੰਨਾ ਕੁ ਜਾਣਦੇ ਹਾਂ ਇਸ ਸਾਰੇ ਸਿਸਟਮ ਨੂੰ, ਸਾਨੂੰ ਨਹੀਂ ਲੱਗਦਾ ਵੀ ਉਹ ਕਾਮਯਾਬ ਹੋਣਗੇ ਯੋਗੀ ਆਦਿੱਤਿਆਨਾਥ ਨੂੰ ਗੱਦੀ ਤੋਂ ਲਾਹੁਣ ਲਈ।
ਹਟਾਉਣ ਦੇ ਲਈ, ਮਤਲਬ ਉਹ ਵੀ।